ਪੰਜ ਕਰੋੜ ਰੁਪਈਆ ਜਿਹੜਾ ਐਮਐਲਏ ਲੈਡ ਵਾਂਗੂ ਹੀ ਹੋਊਗਾ। ਐਮਐਲਏ ਦੇ ਕਹਿਣ ਤੇ ਉਹ ਤੁਸੀਂ ਕਿਤੇ ਸੜਕ ਬਣਾਉਣੀ ਹੈ, ਤੁਸੀਂ ਕਿਤੇ ਟੂਰਨਾਮੈਂਟ ਤੇ ਗਏ, ਹੁਣ ਤਾਂ ਕਿਤੇ ਜਾਓਗੇ ਜੀ ਅਖਤਿਆਰੀ ਫੰਡ ਨਹੀਂ ਹੈਗਾ ਜੀ, ਕੀ ਕਰੀਏ ਜੀ, ਗਵਰਨਮੈਂਟ ਦੂਜੀ ਹੈ ਜੀ, ਐਂ ਕਹਿਣਾ ਪੈਂਦਾ। ਵੀਹ ਤਾਂ ਹੈਗੇ ਹੋ ਤੁਸੀਂ, ਹਨਾ, ਸਤਾਨਵੇਂ ਅਠਾਨਵੇਂ ਤਾਂ ਸਾਡੇ ਕੋਲ ਨਹੀਂ ਆਉਣਾ, ਸੋ ਵੀਹ ਨੂੰ ਕਿਉਂ ਛੱਡੀਏ, ਤੁਸੀਂ ਵੀ ਆਪਣੇ ਹੋ, ਹਨਾ। ਸੋ ਜਿੱਥੇ ਮਰਜ਼ੀ ਵਰਤ ਲਿਓ, ਡਿਪਟੀ ਕਮਿਸ਼ਨਰਸ ਨੂੰ ਆਰਡਰ ਹੋਣਗੇ, ਐਮਐਲਏ ਦੀ ਰਿਕਮੈਂਡੇਸ਼ਨ, ਸਰਪੰਚ ਦੀ ਰਿਕਮੈਂਡੇਸ਼ਨ, ਕਾਉਂਸਲਰ ਦੀ ਰਿਕਮੈਂਡੇਸ਼ਨ ਚੱਲੂਗੀ। ਜੇ ਤੁਸੀਂ ਸਰਪੰਚ ਤੋਂ ਰਿਕਮੈਂਡ ਕਰਾਉਣਾ ਸਰਪੰਚ ਤੋਂ ਕਰਾ ਦਿਓ, ਜੇ ਤੁਸੀਂ ਆਪ ਕਰਨੇ ਆਪ ਕਰ ਦਿਓ, ਤੇ ਪਰ ਉਹ ਕੰਮ ਤੇ ਲੱਗ ਜਾਣੇ ਚਾਹੀਦੇ ਬਸ, ਹੈਨਾ। ਫਿਰ ਉਹਨਾਂ ਉਹਨਾਂ ਦੀ ਚੈਕਿੰਗ ਕਰਾਂਗੇ ਫਿਰ ਬਾਅਦ ਚ ਨਾ ਕਿ ਹੋ ਕੇ, ਕਿਉਂਕਿ ਕਈ ਵਾਰੀ ਕਈ ਵਾਰੀ ਪੁਰਾਣੀਆਂ ਆਦਤਾਂ ਥੋੜ੍ਹੀਆਂ ਜਿਹੀਆਂ, ਬਸ ਉਹ ਛੱਡ ਦਿਓ ਪੁਰਾਣੀਆਂ ਆਦਤਾਂ, ਬਾਕੀ ਮੈਂ ਪੰਜ ਕੀ ਮੈਂ ਦਸ ਕਰ ਦੂੰਗਾ ਮੈਂ ਤਾਂ। ਉਹ ਲੱਗਣਗੇ ਤਾਂ ਪੰਜਾਬ ਦੀ ਧਰਤੀ ਤੇ ਹੀ ਲੱਗਣਗੇ, ਤਾਂ ਸੜਕਾਂ ਤੇ ਹੀ ਲੱਗਣਗੇ, ਤਾਂ ਮੰਡੀਆਂ ਤੇ ਹੀ ਲੱਗਣਗੇ, ਤਾਂ ਸੋਲਰ ਲਾਈਟਾਂ ਤੇ ਹੀ, ਔਰ ਲਾਈਟਾਂ ਵੀ ਤਾਂ ਪੰਜਾਬ 'ਚ ਹੀ ਨੇ। ਸੋ ਮੈਂ ਮੈਂ ਸਾਰੇ ਪੰਜਾਬ ਨੂੰ ਆਪਣਾ ਮੰਨਦਾ, ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਹਾਂ, ਮੈਂ ਕਿਸੇ ਬਾਨਵੇਂ ਜਾਂ ਪਚਾਨਵੇਂ ਜਾਂ ਛਿਆਨਵੇਂ ਦਾ ਕਸਟੋਡੀਅਨ ਨਹੀਂ ਹੈਗਾ। ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ, ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ ਜਨਾਬ। ਮੈਂ ਕੋਈ ਐਦਾਂ ਕੋਈ ਤੰਗ ਦਿਲੀ ਵਾਲੀ ਰਾਜਨੀਤੀ ਨਹੀਂ ਕਰਦੇ ਕਿ ਐਸ ਗਲੀ ਚੋਂ ਆਪਾਂ ਨੂੰ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ ਇਹਨਾਂ ਦੀਆਂ, ਪੁਲੀਆਂ ਹੀ ਪੱਟਤੀਆਂ ਦੋ, ਜਾਂ ਬਣਾ ਲਓ ਝਾੜੂ ਵਾਲਿਆਂ ਤੋਂ ਲੈ, ਐਂ ਵੀ ਹੋਇਆ ਹੋਇਆ ਜੀ। ਉਹ ਯਾਰ ਕਿਹੜੀ ਗੱਲ ਹੈ, ਤੁਸੀਂ ਅਗਲੀ ਵਾਰ ਜਿੱਤ ਜਿਓ, ਪੁਲੀਆਂ ਪੱਟ ਕੇ ਕਿਹੜੇ ਜਿੱਤ ਜਾਓਗੇ ਫਿਰ, ਠੀਕ ਹੈ ਨਾ। ਸੋ ਤੁਹਾਨੂੰ ਪੈਸਾ ਮਿਲੂਗਾ, ਤੁਸੀਂ ਜਿੱਥੇ ਜਿੱਥੇ ਚਾਹੋਗੇ ਚੰਗੇ ਕੰਮਾਂ ਲਈ ਮੰਤਵ ਵਧੀਆ ਲਿਖ ਕੇ ਦਿਓ, ਔਰ ਔਰ ਪੋਜ਼ਿਟਿਵ ਕੰਮਾਂ 'ਚ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੇ ਚੱਕਣ ਦਾ ਕੋਈ ਫਾਇਦਾ ਨਹੀਂ, ਜਿਹੜੇ ਉਹਦੇ ਅੰਦਰ ਨੇ ਉਹ ਬਾਹਰ ਆ ਨਹੀਂ ਸਕਦੇ, ਜਿਹੜੇ ਬਾਹਰ ਨੇ ਉਹ ਅੰਦਰ ਜਾਣਾ ਨਹੀਂ ਚਾਹੁੰਦੇ। ਸੋ ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਨੂੰ ਉੱਚੀਆਂ ਚੱਕੀ ਜਾਇਓ, ਕਿਤੇ ਕਿਤੇ ਲਾਇਬ੍ਰੇਰੀ ਬਣਾ ਦਿਓ, ਸਕੂਲ 'ਚ ਕਮਰੇ ਦੇ ਦਿਓ, ਸਕੂਲ 'ਚ ਕਿਤੇ ਫਰਨੀਚਰ ਹੈ ਨਹੀਂ ਉੱਥੇ ਉਹ ਲਾ ਦਿਓ, ਸੋਲਰ ਲਾਈਟਾਂ ਲਾ ਦਿਓ, ਆਰ ਓ ਲਾ ਦਿਓ, ਹੈਨਾ। ਸੋ ਜਿਹੜੇ ਕੰਮ ਨਜ਼ਰ ਆਉਣ, ਐਂਬੂਲੈਂਸ ਦੇ ਦਿਓ, ਐਂਬੂਲੈਂਸ ਦੇ ਸਕਦੇ ਹੋ, ਹੈਨਾ। ਐਂਬੂਲੈਂਸ ਮਿਲ ਗਈ ਕਿਸੇ ਪਿੰਡ ਨੂੰ, ਉਹ ਪਿੰਡ ਐਂਬੂਲੈਂਸ ਖੜੀ ਹੈ, ਮੁੰਡੇ ਹੈਗੇ ਨੇ, ਆਪ ਹੀ ਕਲੱਬ ਨੇ ਜਿਹੜੇ ਮੇਨਟੇਨ ਕਰਨ ਨੂੰ ਤਿਆਰ ਨੇ। ਸੋ ਬੰਦਾ ਟਾਈਮ ਨਾਲ ਪਹੁੰਚ ਜੇ ਤਾਂ ਜ਼ਿੰਦਗੀ ਬਚ ਜਾਂਦੀ ਹੈ। ਪੰਜ ਕਰੋੜ ਰੁਪਈਆ ਜਿਹੜਾ ਐਮਐਲਏ ਲੈਡ ਵਾਂਗੂ ਹੀ ਹੋਊਗਾ। ਐਮਐਲਏ ਦੇ ਕਹਿਣ ਤੇ ਉਹ ਤੁਸੀਂ ਕਿਤੇ ਸੜਕ ਬਣਾਉਣੀ ਹੈ, ਤੁਸੀਂ ਕਿਤੇ ਟੂਰਨਾਮੈਂਟ ਤੇ ਗਏ, ਹੁਣ ਤਾਂ ਕਿਤੇ ਜਾਓਗੇ ਜੀ ਅਖਤਿਆਰੀ ਫੰਡ ਨਹੀਂ ਹੈਗਾ ਜੀ, ਕੀ ਕਰੀਏ ਜੀ, ਗਵਰਨਮੈਂਟ ਦੂਜੀ ਹੈ ਜੀ, ਐਂ ਕਹਿਣਾ ਪੈਂਦਾ। ਵੀਹ ਤਾਂ ਹੈਗੇ ਹੋ ਤੁਸੀਂ, ਹਨਾ? ਸਤਾਨਵੇਂ ਅਠਾਨਵੇਂ ਤਾਂ ਸਾਡੇ ਕੋਲ ਨਹੀਂ ਆਉਣਾ। ਸੋ ਵੀਹ ਨੂੰ ਕਿਉਂ ਛੱਡੀਏ? ਤੁਸੀਂ ਵੀ ਆਪਣੀ ਹੋ, ਹਨਾ? ਸੋ ਜਿੱਥੇ ਮਰਜ਼ੀ ਵਰਤ ਲਿਓ। ਡਿਪਟੀ ਕਮਿਸ਼ਨਰਸ ਨੂੰ ਆਰਡਰ ਹੋਣਗੇ, ਐਮਐਲਏ ਦੀ ਰਿਕਮੈਂਡੇਸ਼ਨ, ਸਰਪੰਚ ਦੀ ਰਿਕਮੈਂਡੇਸ਼ਨ, ਕਾਉਂਸਲਰ ਦੀ ਰਿਕਮੈਂਡੇਸ਼ਨ ਚੱਲੂਗੀ। ਜੇ ਤੁਸੀਂ ਸਰਪੰਚ ਤੋਂ ਰਿਕਮੈਂਡ ਕਰਾਉਣਾ, ਸਰਪੰਚ ਤੋਂ ਕਰਾ ਦਿਓ, ਜੇ ਤੁਸੀਂ ਆਪ ਕਰਨੇ, ਆਪ ਕਰ ਦਿਓ, ਤੇ ਪਰ ਉਹ ਕੰਮ ਤੇ ਲੱਗ ਜਾਣੇ ਚਾਹੀਦੇ ਬਸ, ਹੈਨਾ? ਫਿਰ ਉਹਨਾਂ ਉਹਨਾਂ ਦੀ ਚੈਕਿੰਗ ਕਰਾਂਗੇ ਫਿਰ ਬਾਅਦ ਚ ਨਾ ਕਿ ਹੋ ਕੇ, ਕਿਉਂਕਿ ਕਈ ਵਾਰੀ ਕਈ ਵਾਰੀ ਪੁਰਾਣੀਆਂ ਆਦਤਾਂ ਥੋੜ੍ਹੀਆਂ ਜਿਹੀਆਂ ਬਸ ਉਹ ਛੱਡ ਦਿਓ ਪੁਰਾਣੀਆਂ ਆਦਤਾਂ, ਬਾਕੀ ਮੈਂ ਪੰਜ ਕੀ ਮੈਂ ਦਸ ਕਰ ਦੂੰਗਾ ਮੈਂ ਤਾਂ। ਉਹ ਲੱਗਣਗੇ ਤਾਂ ਪੰਜਾਬ ਦੀ ਧਰਤੀ ਤੇ ਹੀ ਲੱਗਣਗੇ, ਤਾਂ ਸੜਕਾਂ ਤੇ ਹੀ ਲੱਗਣਗੇ, ਤਾਂ ਮੰਡੀਆਂ ਤੇ ਹੀ ਲੱਗਣਗੇ, ਤਾਂ ਸੋਲਰ ਲਾਈਟਾਂ ਤੇ ਹੀ, ਔਰ ਲਾਈਟਾਂ ਵੀ ਤਾਂ ਪੰਜਾਬ 'ਚ ਹੀ ਨੇ। ਸੋ ਮੈਂ ਮੈਂ ਸਾਰੇ ਪੰਜਾਬ ਨੂੰ ਆਪਣਾ ਮੰਨਦਾ। ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਆ। ਮੈਂ ਕਿਸੇ ਬਾਨਵੇਂ ਜਾਂ ਪਚਾਨਵੇਂ ਜਾਂ ਛਿਆਨਵੇਂ ਦਾ ਕਸਟੋਡੀਅਨ ਨਹੀਂ ਹੈਗਾ। ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ, ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ ਜਨਾਬ। ਮੈਂ ਕੋਈ ਐਦਾਂ ਕੋਈ ਤੰਗ ਦਿਲੀ ਵਾਲੀ ਰਾਜਨੀਤੀ ਨਹੀਂ ਕਰਦੇ ਕਿ ਐਸ ਗਲੀ ਚੋਂ ਆਪਾਂ ਨੂੰ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ ਇਹਨਾਂ ਦੀਆਂ, ਪੁਲੀਆਂ ਹੀ ਪੱਟਤੀਆਂ ਦੋ, ਜਾਂ ਬਣਾ ਲਓ ਝਾੜੂ ਵਾਲਿਆਂ ਤੋਂ ਲੈ। ਐਂ ਵੀ ਹੋਇਆ ਹੋਇਆ ਜੀ। ਉਹ ਯਾਰ ਕਿਹੜੀ ਗੱਲ ਹੈ, ਤੁਸੀਂ ਅਗਲੀ ਵਾਰ ਜਿੱਤ ਜਿਓ, ਪੁਲੀਆਂ ਪੱਟ ਕੇ ਕਿਹੜੇ ਜਿੱਤ ਜਾਓਗੇ ਫਿਰ? ਠੀਕ ਹੈ ਨਾ? ਸੋ ਤੁਹਾਨੂੰ ਪੈਸਾ ਮਿਲੂਗਾ, ਤੁਸੀਂ ਜਿੱਥੇ ਜਿੱਥੇ ਚਾਹੋਗੇ ਚੰਗੇ ਕੰਮਾਂ ਲਈ ਮੰਤਵ ਵਧੀਆ ਲਿਖ ਕੇ ਦਿਓ ਔਰ ਔਰ ਪੋਜ਼ਿਟਿਵ ਕੰਮਾਂ ਚ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੇ ਚੱਕਣ ਦਾ ਕੋਈ ਫਾਇਦਾ ਨਹੀਂ। ਜਿਹੜੇ ਉਹਦੇ ਅੰਦਰ ਨੇ ਉਹ ਬਾਹਰ ਆ ਨਹੀਂ ਸਕਦੇ, ਜਿਹੜੇ ਬਾਹਰ ਨੇ ਉਹ ਅੰਦਰ ਜਾਣਾ ਨਹੀਂ ਚਾਹੁੰਦੇ। ਸੋ ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਨੂੰ ਉੱਚੀਆਂ ਚੱਕੀ ਜਾਇਓ, ਕਿਤੇ ਕਿਤੇ ਲਾਇਬ੍ਰੇਰੀ ਬਣਾ ਦਿਓ, ਸਕੂਲ 'ਚ ਕਮਰੇ ਦੇ ਦਿਓ, ਸਕੂਲ 'ਚ ਕਿਤੇ ਫਰਨੀਚਰ ਹੈ ਨਹੀਂ ਉੱਥੇ ਉਹ ਲਾ ਦਿਓ, ਸੋਲਰ ਲਾਈਟਾਂ ਲਾ ਦਿਓ, ਆਰਓ ਲਾ ਦਿਓ, ਹੈਨਾ? ਸੋ ਜਿਹੜੇ ਕੰਮ ਨਜ਼ਰ ਆਉਣ, ਐਂਬੂਲੈਂਸ ਦੇ ਦਿਓ, ਐਂਬੂਲੈਂਸ ਦੇ ਸਕਦੇ ਹੋ, ਹੈਨਾ? ਐਂਬੂਲੈਂਸ ਮਿਲ ਗਈ ਕਿਸੇ ਪਿੰਡ ਨੂੰ, ਉਹ ਪਿੰਡ ਐਂਬੂਲੈਂਸ ਖੜੀ ਹੈ, ਮੁੰਡੇ ਹੈਗੇ ਨੇ, ਆਪ ਹੀ ਕਲੱਬ ਨੇ ਜਿਹੜੇ ਮੇਨਟੇਨ ਕਰਨ ਨੂੰ ਤਿਆਰ ਨੇ। ਸੋ ਬੰਦਾ ਟਾਈਮ ਨਾਲ ਪਹੁੰਚ ਜੇ ਤੇ ਜ਼ਿੰਦਗੀ ਬਚ ਜਾਂਦੀ ਹੈ।